ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਆਏ ਹੋਏ ਹਾਂ ਹੁਣ ਬੱਚਿਆਂ ਨੂੰ ਸਕੂਲ ਛੱਡਣ, ਕਿਉਂਕਿ ਅੱਜ ਹੈ ਜੀ ਆਪਣੀ ਬੇਟੀ ਦਾ ਜਨਮ ਦਿਨ, ਛੋਟੀ ਦਾ। ਇੱਕ ਵਾਰੀ ਤੁਹਾਨੂੰ ਉਹ ਵੀ ਮਿਲਾ ਦਿੰਦੇ ਆ, ਇੱਕ ਵਾਰੀ ਦਿਖਾ ਦਿੰਦੇ ਆ ਉਹਨਾਂ ਦਾ। ਤੇ ਫਿਲਹਾਲ ਤਾਂ ਆਏ ਹੋਏ ਆ ਬਈ ਸਕੂਲ 'ਚ ਛੱਡਣ ਬੱਚਿਆਂ ਨੂੰ, ਤੇ ਉਹਦੇ ਬਾਅਦ ਘਰ ਜਾ ਕੇ ਖਾਣਾ ਖੁਣਾ ਖਾ ਕੇ ਰੈਡੀ ਹੋ ਕੇ ਫਿਰ ਚੱਲਦੇ ਆ, ਦੇਖਿਆ ਦੇਖਦੇ ਆ ਕਿੱਧਰ ਨੂੰ ਨਿਕਲਦੇ ਆ ਅੱਜ। Happy birthday. ਚਲੋ ਬਾਏ ਬਾਏ। ਰੈਡੀ ਰੂਡੀ ਹੋ ਗਏ ਜੀ ਤੇ ਚੱਲਦੇ ਆ ਬੱਚਿਆਂ ਨੂੰ ਸਕੂਲ ਚੋਂ ਲੈਣ। ਹੁਣ ਆਪਾਂ ਤਾਂ ਘੁੰਮਦੇ ਰਹਿੰਦੇ ਆ। ਚਲੋ ਬੱਚੇ ਆਪਣਾ, ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਨਾ, ਬੇਟੀ ਦਾ ਆਪਣੀ ਦਾ ਜਨਮ ਦਿਨ ਹੈ ਤੇ ਉਹਨੂੰ ਘੁਮਾ ਲਿਆਂਦੇ ਆ ਥੋੜਾ ਜਿਹਾ, ਬੱਚਿਆਂ ਦਾ ਵੀ ਮੂਡ ਹੈ ਜਿਹੜਾ ਫਰੈਸ਼ ਹੋ ਜਾਊਗਾ। ਤੇ ਆਪਾਂ ਤਾਂ ਘੁੰਮਦੇ ਰਹਿੰਦੇ ਆ, ਬੱਚੇ ਵੀ ਘੁੰਮ ਲੈਣਗੇ ਬਹਾਨੇ ਸਰ। ਫਿਲਹਾਲ ਪਹੁੰਚ ਗਏ ਆ ਜੀ ਸਕੂਲ ਦੇ ਵਿੱਚ, ਜਿੱਥੇ ਦੀ ਇੱਕ ਵਾਰੀ ਪਾਰਕ ਪਾਰਕਿੰਗ ਤੇ ਫਿਰ ਬੱਚਿਆਂ ਨੂੰ ਲੈ ਕੇ ਚੱਲਦੇ ਆ ਜੀ। ਬੱਚਿਆਂ ਨੂੰ ਲੈ ਆਈਏ ਆਪਾਂ ਸਕੂਲ ਚੋਂ। ਫਿਲਹਾਲ ਇਹ ਬੰਦਾ ਜਿਹੜਾ ਬੈਠਿਆ ਬਾਈ, ਦੋ ਮਿੰਟ 'ਚ ਰੈਡੀ ਹੋ ਗਿਆ ਜਾਣ ਦਾ ਵਾਰਾ। ਉਹ ਬਾਈ ਉਹਨੂੰ ਤਾਂ ਬਿਠਾ ਲੈ ਜਿਹਦਾ ਬਰਥਡੇ ਹੈ। ਅੱਜ ਦਾ ਖਰਚਾ ਹਰਲੀਨ ਦੇ ਨਾਮ। ਫਿਰ ਤੂੰ
ਬਾਬਾ ਇਹ ਜੇ ਮੈਨੂੰ ਵੀ ਮੈਂ ਤੁਰ ਜੂਗਾ।
ਤੁਰ ਜੂਗਾ ਪੱਕਾ?
ਹਾਂ, ਪੱਕਾ।
ਤੂੰ ਬਾਈ?
ਮੈਂ ਵੀ ਤੁਰ ਜੂੰਗਾ।
ਪੱਕਾ ਨਾ?
ਹਾਂ ਪਾਪਾ ਜੀ।
ਚਲ ਦੇਖਦੇ ਆ।
ਪਾਪਾ ਮੰਮਾ ਨੂੰ
ਫਿਲਹਾਲ ਪਹੁੰਚ ਗਏ ਜੀ ਛੱਤ ਚਿੜੀਆ ਘਰ ਜੂ ਚ, ਤੇ ਇਦਾਂ ਦਾ ਨਜ਼ਾਰਾ। ਹਲੇ ਫਿਲਹਾਲ ਤਾਂ ਬੱਦਲਬਾਈ ਹੋਈ ਹੈ, ਕਿਉਂਕਿ ਧੁੱਪ ਨਹੀਂ ਹਲੇ, ਬੱਦਲ ਕਰਕੇ। ਬਾਕੀ ਗੱਡੀਆਂ ਦਾ ਜਮਾਵੜਾ ਦੱਸਦਾ ਵੀ ਕਿੰਨਾ ਕੁ ਇਕੱਠ ਹੋਊਗਾ ਅੰਦਰ। ਤੇ ਪੁਰਾਣੇ ਪਿੱਪਲ ਲੱਗੇ ਹੋਏ ਨੇ, ਕਿਉਂਕਿ ਇਹ ਤਾਂ ਹੁਣ ਪਿੰਡਾਂ 'ਚੋਂ ਅਲੋਪ ਹੀ ਹੋ ਰਹੇ ਨੇ ਹਨਾ, ਘੱਟ ਹੀ ਦਿਖਦੇ ਨੇ। ਬਾਕੀ ਇਹ ਸਾਹਮਣੇ ਇਦਾਂ ਦਾ ਜੂ ਦਾ ਵਿਊ ਬਾਹਰ ਦਾ ਜੀ। ਬਾਕੀ ਅੰਦਰ ਜਾ ਕੇ ਵੀ ਦੇਖਦੇ ਆ। ਸਾਹਮਣੇ ਯਾਰੇ ਬੱਚੇ। ਆ ਜਾਈ ਵੱਡੇ ਗੱਲ। ਇਹ ਬਣਾਇਆ ਜੀ ਮੋਬਾਈਲ ਚਾਰਜਿੰਗ ਸਟੇਸ਼ਨ ਤੇ ਨਾਲੇ ਪਾਣੀ ਪੀਣ ਵਾਸਤੇ। ਪੀਣ ਯੋਗ ਪਾਣੀ, ਠੰਡਾ ਪਾਣੀ। Main entry.
ਇਹ ਟਿਕਟ ਰੇਟ ਇੱਥੇ ਦੀ ਤੇ ਇਦਾਂ ਦੀ ਮਿਲੀ ਆਪਾਂ ਨੂੰ ਟਿਕਟ ਜੀ। ਵੱਡਿਆਂ ਦਾ ਸੌ ਰੁਪਿਆ ਤੇ ਬੱਚਿਆਂ ਦਾ ਪੰਜਾਹ ਰੁਪਏ। ਅੰਦਰ ਐਂਟਰੀ ਤੇ ਜੀ ਆਪਾਂ ਲੈ ਲਈ ਇੱਕ ਹੋਰ ਟਿਕਟ, ਇਹ ਵਾਲੀ, ਤੇ ਆਪਾਂ ਜਾਵਾਂਗੇ ਜਿਹੜੀ ਆਪਣੀ ਸਾਹਮਣੇ ਉਹ ਗੱਡੀ ਖੜੀ, ਕਿਉਂਕਿ ਪੰਜ ਤੋਂ ਛੇ ਕਿਲੋਮੀਟਰ ਦਾ ਰਾਊਂਡ ਹੈ ਜੀ। ਇਹ ਜਾਣਾ ਜੀ ਆਪਾਂ ਗੱਡੀ 'ਚ, ਮਰਜ਼ੀ ਆਪਣੀ। ਫਿਲਹਾਲ ਕਹਿੰਦੇ ਆ ਵੀ ਕਿੰਨਾ ਤੁਸੀਂ ਜਿੰਨਾ ਕੁ ਮਰਜ਼ੀ ਰੁਕ ਸਕਦੇ ਹੋ ਤੇ ਜਿਹੜੀ ਮਰਜ਼ੀ ਗੱਡੀ 'ਚ ਜਿਹੜੀ ਆਂਦੀ ਆ ਉਹਦੇ 'ਚ ਬੈਠ ਸਕਦੇ ਹੋ। ਫਿਲਹਾਲ ਹੁਣ ਤਾਂ ਰਾਈਡ ਕਰਦੇ ਆ ਜੀ। ਕੀ ਲਿਖਿਆ ਜੀ? ਇਡਕੋ ਵੀਹ। ਸਾਹਮਣੇ ਰਿਹਾ ਜੀ ਟਾਈਗਰ। ਫਿਲਹਾਲ ਤਾਂ ਜਨਾਬ ਆਰਾਮ ਫਰਮਾ ਰਹੇ ਨੇ। ਫਿਲਹਾਲ ਦੇਖਿਆ ਜੀ ਆਪਾਂ ਪਹਿਲਾ ਟਾਈਗਰ ਦੇਖਿਆ ਜੀ, ਸੁੱਤਾ ਹੀ ਪਿਆ ਜੀ। ਉਹਦੇ ਨਾਲੋਂ ਤੋਂ ਇਹ ਜਾਨਵਰ ਠੀਕ ਹੈ, ਜਾਗਦੇ ਤਾਂ ਪਏ ਆ। ਬਾਕੀ ਅੱਗੇ ਦੇਖਦੇ ਆ ਜਾ ਕੇ। ਇਹ ਟਾਈਗਰ ਦਾ ਸੁੱਤਾ ਪਿਆ ਜੀ। ਇਹ ਸੀ ਵਾਈਟ ਟਾਈਗਰ। ਹਰਸ਼, ਇੱਧਰ ਆ ਲੱਗਦਾ ਜਾਨਵਰ ਖੂੰਖਾਰ ਤੇਰੇ ਵਰਗੇ ਹੈ ਬਈ, ਤਾਂ ਹੀ ਲਿਖਿਆ ਇੱਧਰ ਜਾਣਾ ਮਨਾ ਹੈ। ਕੱਲੇ ਦਰਖਤਾਂ ਦੀ ਇਹ ਵੀਡੀਓ ਬਣਾਣੀ, ਫਿਰ ਜਾਨਵਰ ਤਾਂ ਆਏ ਨਹੀਂ ਹਲੇ। ਹੁਣ ਚੱਲਦੇ ਹੋਏ ਜੀ ਸਾਹਮਣੇ ਆ ਗਿਆ ਆਪਾਂ ਨੂੰ ਦਰਿਆਈ ਘੋੜਾ। ਬਾਕੀ ਚੈੱਕ ਕਰਦੇ, ਇਹ ਨਹੀਂ ਹੈ ਬਾਈ ਦਰਿਆਈ ਘੋੜਾ, ਇਹ ਆਪਣਾ ਹਰਸ਼ ਹੈ। ਦਰਿਆਈ ਘੋੜਾ ਅੱਗੇ ਆਊਗਾ ਪਾਣੀ ਦੇ ਵਿੱਚ। ਇਹ ਹੈ ਜੀ ਸਾਹਮਣੇ ਲਿਖਿਆ ਇਹਦਾ ਦਰਿਆਈ ਘੋੜੇ ਬਾਰੇ, ਇਹਦੀ ਬੱਚੇ ਦੇਣ ਦੀ ਉਮਰ ਤੇ ਬੱਚਿਆਂ ਦੀ ਗਿਣਤੀ, ਕੁਦਰਤੀ ਭੋਜਨ ਜੋ ਇਹ ਖਾਂਦਾ ਜੀ। ਸਾਹਮਣੇ ਬੈਠਿਆ, ਇੱਕ ਮਿੰਟ ਚੈੱਕ ਕਰਾ ਦਿੰਦੇ ਸਾਨੂੰ। ਇਹ ਰਿਹਾ ਜੀ ਸਾਹਮਣੇ ਦਰਿਆਈ ਘੋੜਾ,
ਪਾਪਾ ਇਹ ਪਾਪਾ ਪਾਪਾ।
ਆਰਾਮ ਤੇ ਪਿਆ ਬਾਈ ਇਹ ਤਾਂ। ਤਕਰੀਬਨ ਪਹਿਲਾਂ ਜਿੰਨੇ ਕੁ ਵੀ ਲਾ ਲਓ ਆਪਾਂ ਸ਼ੇਰ ਵੀ ਦੇਖਿਆ ਤੇ ਉਹ ਤੋਂ ਬਾਅਦ ਇਹ ਦਰਿਆਈ ਘੋੜਾ, ਸਾਰੇ ਗਰਮੀ ਕਰਕੇ ਹਲੇ ਆਰਾਮ ਫਰਮਾ ਰਹੇ ਨੇ। ਤੇ ਇੱਕ ਇਹ ਰਿਹਾ ਜੀ ਸਾਹਮਣੇ, ਇਹ ਹੈ ਜੀ ਵਾਈਟ ਬਕ, ਸਫੇਦ ਮਿਰਗ ਸਾਹਮਣੇ ਔਰ ਹੈ ਜੀ। ਅੱਗੋਂ ਚੈੱਕ ਕਰਾਉਂਦੇ ਆ, ਬਣਾ ਲੈ ਬਣਾ ਲੈ, ਆ ਜਾ। ਸਫੇਦ ਮਿਰਗ ਜੀ ਸਾਹਮਣੇ ਬੈਠੇ।
ਔਰ ਜੀ ਹਾਂ ਬਸ ਸਹੀ ਹੈ, ਮੋਤੀਆਂ ਦੇ ਵਾਂਗੂ ਚਮਕਦਾ ਜੀ। ਇਹ ਫਾਰਮ ਹਾਊਸ ਜੀ ਸਾਰਾ ਹਾਥੀਆਂ ਦਾ, ਕਿਉਂਕਿ ਵੱਡੇ ਜਾਨਵਰ ਤੇ ਘੁੰਮਣ ਵਾਸਤੇ ਵੱਡੀ ਥਾਂ। ਬਾਕੀ ਇਹ ਆ ਗਈ ਗੱਡੀ ਫੇਰ ਦੁਬਾਰ ਤੋਂ, ਜੇ ਕਿਸੇ ਨੇ ਬੈਠਣਾ ਇਹ ਮਤਲਬ ਰਸਤੇ 'ਚ ਬੈਠ ਸਕਦੇ ਇਹਦੇ 'ਚ ਵੀ। ਇਹ ਹੈ ਜੀ ਲੱਕੜ ਬੱਗਾ, ਤੇ ਲੱਕੜ ਬੱਗੇ ਦੇ ਬਾਰੇ ਲਿਖਿਆ ਹੋਇਆ। ਤੇ ਲੱਕੜ ਬੱਗਾ ਸ਼ਾਇਦ ਤੁਹਾਨੂੰ ਨਾ ਦਿਖੇ ਕਿਉਂਕਿ ਸਾਨੂੰ ਇਹ ਕਲੀਅਰ ਨਹੀਂ ਦਿਖ ਰਿਹਾ। ਇਹ ਉਹਦੇ 'ਚ ਬੈਠਿਆ ਜੀ ਅੰਦਰ। ਲੱਕੜ ਬੱਗਿਆਂ ਦੀ ਜੀ ਇੱਕ ਖਾਸੀਅਤ ਵੀ ਹੁੰਦੀ ਹੈ। ਲੱਕੜ ਬੱਗੇ ਲਾ ਲਓ ਵੀ ਜਿਹਨੇ ਦੀ ਉਮਰ ਜ਼ਿਆਦਾ ਹੋ ਗਈ, ਸ਼ਿਕਾਰ ਨਹੀਂ ਕਰ ਸਕਦੇ। ਜਿਹੜੇ ਛੋਟੀ ਉਮਰ ਦੇ ਲੱਕੜ ਬੱਗੇ ਹੁੰਦੇ ਨੇ ਜਾਂ ਲਾ ਲਓ ਵੀ ਸ਼ਿਕਾਰ ਕਰ ਸਕਦੇ ਨੇ, ਉਹ ਸ਼ਿਕਾਰ ਕਰਕੇ ਲੱਕੜ ਬੱਗਿਆਂ ਨੂੰ ਮੰਨ ਲਓ ਆਪਣੀ ਉਮਰ ਤੋਂ ਵੱਧ ਦੇ ਲੱਕੜ ਬੱਗੇ ਜਿਹੜੇ ਸ਼ਿਕਾਰੀ ਉਹਨਾਂ ਨੂੰ ਜਾ ਕੇ ਦਿੰਦੇ ਨੇ। ਮਤਲਬ ਵੀ ਇਹ ਬਜ਼ੁਰਗ ਲੱਕੜ ਬੱਗੇ ਹੁੰਦੇ ਨੇ, ਉਹਨਾਂ ਦੀ ਪੂਰੀ ਕਦਰ ਕਰਦੇ ਨੇ ਤੇ ਸੇਵਾ ਕਰਦੇ ਨੇ ਜੀ। ਇਹਦੇ 'ਚ ਹੈ ਜੀ ਭੇੜੀਆ ਬਘਿਆੜ। ਬਾਕੀ ਇਹ ਵੀ ਉਹਦੇ 'ਚ ਗਾਇਬ ਹੋਇਆ ਆ ਕਿਉਂਕਿ ਗਰਮੀ ਕਰਕੇ ਬਈ ਜਾਨਵਰਾਂ ਦੀ ਵੀ ਹਾਲਤ ਖਰਾਬ ਹੈ। ਇਹ ਵੀ ਤਕਰੀਬਨ ਜੀ ਭੇੜੀਏ ਦੇ ਵਾਂਗੂ ਭਾਰਤੀ ਜੰਗਲੀ ਕੁੱਤਾ ਧੌਲ। ਤੇ ਇਹਦੇ ਬਾਰੇ ਕੁਝ ਜਾਣਕਾਰੀ ਇੱਕ ਵਾਰੀ ਸਾਨੂੰ ਇਹ ਚੈੱਕ ਕਰਾਂਦਾ। ਉਹ ਰਹੇ ਸਾਹਮਣੇ ਜੀ, ਬੁਲਾ ਲੈ। ਆ ਗਿਆ, ਚੱਲ ਆ ਗਿਆ, ਆ ਗਿਆ, ਆ ਗਿਆ। ਕਹਿੰਦਾ ਫਿਰ ਮਿਲੂੰਗਾ। ਚਲੋ ਭਾਈ ਅੱਗੇ ਨੂੰ। ਇੱਧਰ ਹੈ ਜੀ ਵਰਲਡ ਲਾਈਫ ਸਫਾਰੀ ਲਾਇਨ, ਉਧਰ ਸਾਈਡ ਖੁੱਲੇ ਸ਼ੇਰ ਦੇਖਣ ਵਾਸਤੇ। ਤੇ ਬਾਈ ਆਵਾਜ਼ਾਂ ਵੀ ਮਾਰੀ ਜਾਂਦੇ ਨੇ ਦੇਖ ਕੇ ਭਾਈ ਕਿਸੇ ਨੇ ਖੁੱਲੇ ਸ਼ੇਰ ਜਾਂ ਲਾ ਲਓ ਅੰਦਰ ਜੋ ਵੀ ਦੇਖਣ ਵਾਸਤੇ। ਤੇ ਸਾਹਮਣੇ ਖਾਣ ਪੀਣ ਦਾ। ਲੱਗੀ ਭੁੱਖ?
ਹਾਂ ਪਾਪਾ, ਹੰਗਰੀ।
ਚਲੋ ਭਾਈ ਹੰਗਰੀ ਆ ਜਾਓ ਫਿਰ।
ਪਾਪਾ ਤੂੰ ਜਬ ਵੀ ਨਾ ਆਏ।
ਚੱਕ ਲਿਆ, ਚੱਕ ਲਿਆ। ਚਲੋ ਭਾਈ ਚੱਕ ਦੋ ਸੈਂਡਵਿਚ ਹੁਣ। ਕਰਤਾ ਕੰਮ। ਵਰਲਡ ਸਫਾਰੀ ਦੀ ਵੀ ਲੈ ਲਈ ਜੀ ਆਪਾਂ ਟਿਕਟ, ਕੋਈ ਤੁਹਾਨੂੰ ਚੈੱਕ ਕਰਾ ਦਿੰਦੇ ਆ। ਪਾਣੀ ਵੀ ਨਾ ਬੜੇ ਪੁੱਤ।
ਪਾਪਾ ਜੀ।
ਇਹ ਹੈ ਜੀ, ਇਹ ਪਈ ਆਪਾਂ ਨੂੰ ਪਝੱਤਰ ਰੁਪਏ, ਪਝੱਤਰ ਪਰ ਪਰਸਨ ਜੀ। ਚਾਹੇ ਬੱਚਾ ਤਿੰਨ ਸਾਲ ਤੋਂ ਲਾ ਲਓ ਵੀ ਉੱਪਰ ਉੱਪਰ ਦਿਆਂ ਦੀ, ਤੇ ਮਤਲਬ ਸਭ ਦੀ ਸੇਮ ਹੈ ਜੀ। ਫਿਲਹਾਲ ਫਸਟ ਟਾਈਮ ਆਪਾਂ ਜਾਣਾ ਅੰਦਰ ਚਿੜੀਆਘਰ। ਮੈਂ ਪਹਿਲਾਂ ਵੀ ਤਿੰਨ ਤੋਂ ਚਾਰ ਵਾਰੀ ਜਿਹੜਾ ਘੁੰਮ ਚੁੱਕਿਆ ਜੀ, ਇਹ ਫਸਟ ਟਾਈਮ ਆ ਕਰਨਾ ਆਪਾਂ ਐਕਸਪੀਰੀਅੰਸ ਦੇਖਦੇ ਹਾਂ ਕਿੱਦਾਂ ਦਾ ਹੁੰਦਾ, ਕਿਉਂਕਿ ਅੰਦਰ ਦੱਸਦੇ ਆ ਵੀ ਟਾਈਗਰ ਵਗੈਰਾ ਸ਼ੇਰ ਜਿੰਨੇ ਵੀ ਹੁੰਦੇ ਨੇ ਓਪਨਲੀ ਫਿਰਦੇ ਨੇ। ਧੋਲੋ ਭਾਈ ਧੋਲੋ। ਬਾਕੀ ਪੰਜ ਸੱਤ ਮਿੰਟ 'ਚ ਹੀ ਚੱਲਣਾ ਆਪਣਾ, ਬੱਸ 'ਚ ਬਹਿ ਕੇ ਘੁੰਮਾਂਗੇ ਅੰਦਰ ਜੀ।
ਵਰਲਡ ਸਫਾਰੀ ਦਾ ਹੀ ਆਪਾਂ ਘੁੰਮੇ ਆਏ ਅੰਦਰ, ਤੇ ਵੀਡੀਓ ਤੁਸੀਂ ਦੇਖੋਗੇ ਨਾ, ਵਧੀਆ ਇੱਕ ਐਕਸਪੀਰੀਅੰਸ ਵਧੀਆ ਰਿਹਾ। ਬਾਕੀ ਵੀਡੀਓ ਦਾ ਪਤਾ ਨਹੀਂ ਪੱਕਾ ਵੀ ਕਿੱਦਾਂ ਦਾ ਲੱਗਿਆ ਹੋਊਗਾ ਦੇਖਣ 'ਚ। ਬਾਕੀ ਰਿਹਾ ਠੀਕ ਹੈ, ਮੰਨ ਲਓ ਸ਼ੇਰ ਵੀ ਦੇਖੇ ਅੰਦਰ ਤੇ ਹਿਰਨ ਵੀ ਦੇਖੇ ਨੇ ਲਾਈਵ। ਸਾਹਮਣੇ ਦੇਖ ਕੇ ਜੀ ਆਪਾਂ ਤੇਂਦੂਏ, ਫਿਲਹਾਲ ਦੇ ਘੜੀ 'ਚ ਤੇਂਦੂਏ ਦੇ ਇੱਕੇ ਦਿਖਿਆ ਆਪਾਂ ਨੂੰ, ਉਹ ਵੀ ਸੁੱਤਾ ਪਿਆ ਸੀ। ਤੇ ਇੱਧਰ ਆ ਕੇ ਦੇਖਿਆ ਜੀ ਇਹ ਭਾਰਤੀ ਲੂੰਬੜੀ, ਇੰਡੀਅਨ ਫੌਕਸ, ਇਹ ਵੀ ਨਹੀਂ ਕਿਤੇ ਦਿਖਦੀ, ਪਤਾ ਨਹੀਂ ਤਾਂ ਕਿਤੇ ਇਹ ਵੀ ਖੱਡਾਂ ਖੁੱਡਾਂ 'ਚ ਹੀ ਜ਼ਿਆਦਾ ਰਹਿੰਦੀ ਹੈ ਜੀ, ਇਹਦਾ ਵੀ ਨਹੀਂ ਪਤਾ ਹਾਲਾ। ਸਾਹਮਣੇ ਆ ਜੀ, ਹੁਣ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਉਹ ਬੈਠੀ, ਗਰਮੀ ਕਰਕੇ ਵੀ ਸੁਸਤ।
ਬਿੱਲੀ ਜੀ ਜੰਗਲੀ ਤੇ ਆ ਰਹੀ ਸਾਹਮਣੇ, ਇਹ ਥੋੜੀ ਐਕਟਿਵ ਲੱਗਦੀ ਹੈ, ਇਹਦਾ ਗੇੜੇ ਕੱਟੀ ਜਾਂਦੀ ਹੈ ਪ੍ਰਧਾਨ। ਬਾਕੀ ਇਦਾਂ ਦੇ ਜੀ ਆਰਾਮ ਕਰਨੇ ਵਾਲੇ ਰੈਸਟ ਵਾਲੇ ਜਿਹੜੇ ਸਾਡੇ ਇੱਥੇ ਥੋੜੀ ਥੋੜੀ ਵਿੱਥ ਤੇ ਬਣਾਏ ਹੋਏ ਨੇ, ਕਿਉਂਕਿ ਗੇੜਾ ਕਾਫੀ ਲੰਬਾ, ਕਈ ਤਾਂ ਪੈਦਲ ਹੀ ਘੁੰਮਦੇ ਆ ਨਾ, ਥੱਕਣ ਕਰਕੇ ਬੰਦੇ ਬੈਠ ਜਾਂਦੇ ਨੇ ਜੀ। ਸਾਹਮਣੇ ਬਣਿਆ ਹੋਇਆ ਜੀ ਡਾਇਨਾਸੌਰ ਪਾਰਕ, ਕੋਈ ਚੈੱਕ ਕਰਕੇ ਆਵਾਂਗੇ। ਬਾਕੀ ਬਾਈ ਕਟਿੰਗ ਵਗੈਰਾ ਕਰਦੇ ਨੇ ਪਾਰਕਾਂ ਦੀਆਂ, ਸ਼ੱਕ ਦੇ ਕੰਮ ਨੂੰ ਬਾਈ। ਇਹ ਪਤਾ ਨਹੀਂ ਬਾਈ ਕਾਹਤੋਂ ਖੜਾਈ ਹੋਈ ਹੈ ਇੱਕ ਪੁਰਾਣੀ ਗੱਡੀ। ਇਹ ਸਾਹਮਣੇ ਬਣੇ ਹੋਏ ਬੁੱਤ, ਤੇ ਆਵਾਜ਼ਾਂ ਤਕਰੀਬਨ ਇਹਨਾਂ ਚੋਂ ਹੀ ਆ ਰਹੀਆਂ ਜੀ, ਅਜੀਬ। ਚਲੋ ਜੀ, ਡਾਇਨਾਸੌਰ ਦਾ ਪਤਾ ਨਹੀਂ ਹੋਊ ਪਤਾ ਨਹੀਂ ਨਾ ਬਾਈ, ਉਹ ਨਾ ਕਿਤੇ ਸੱਪ ਸਰਿੰਡ ਕੱਢ ਬੈਠੇ ਹੋ ਇੱਥੋਂ। ਹਾਂਜੀ ਸਿਰ ਤਾਂ ਇਹ ਰਹੀ ਡਾਇਨਾਸੌਰ, ਇਹ ਤਾਂ ਨਕਲ ਦੇ ਬਣਾਏ ਹੋਏ ਨੇ ਪਰ ਲੱਗਦੇ ਅਸਲੀ ਵਰਗੇ ਨੇ। ਸਾਰਸ ਕ੍ਰੇਨ ਜੀ, ਤੇ ਇਹ ਲਿਖਿਆ ਉਹਦੇ ਬਾਰੇ। ਇਹ ਹੈ ਜੀ ਚਿੱਟਾ ਮੋਰ, ਇਹ ਲਿਖਿਆ ਇਹਦੇ ਬਾਰੇ ਚ। ਤੇ ਇਹ ਰਹਿੰਦਾ ਜੀ ਜ਼ਿਆਦਾ ਮਿਲਦਾ ਭਾਰਤ, ਅਮਰੀਕਾ ਤੇ ਸਾਊਥ ਏਸ਼ੀਆ ਦੇ ਵਿੱਚ। ਉਹ ਰਿਹਾ ਸਾਹਮਣੇ। ਤੇ ਇਹਨੂੰ ਇੱਥੇ ਹੋ ਗਏ ਜੀ ਵੀਹ ਤੋਂ ਬਾਈ ਸਾਲ ਜਿੱਦਾਂ ਇਹਦੇ ਚ। ਇਹ ਸਾਰੀਆਂ ਜੀ ਬੱਤਖਾਂ। ਆ ਹਿੱਲ ਗਈ, ਹਿੱਲ ਗਈ। ਇਹ ਕਾਫੀ ਦੇਰ ਦੀ ਇਦਾਂ ਹੀ ਬੈਠੀ ਆ, ਦੇਖੋ। ਇਹਦਾ ਸ਼ਿਕਾਰ ਕਰਕੇ ਜਾਮ ਹੋ ਜਾਂਦੀਆਂ ਨੇ, ਜਾਂ ਸ਼ਿਕਾਰ ਨਾਲ ਦੀ ਲੰਘੂਗਾ ਤਾਂ ਫੜਨੀਆਂ। ਤੁਰਦੇ ਤੁਰਦੇ ਥੱਕ ਗਏ ਜੀ, ਹਾਲਾਤ ਹੋ ਗਏ ਖਰਾਬ ਕਰਕੇ ਫੇਰ ਸਹਾਰਾ ਲਿਆ ਉਹੀ ਗੱਡੀ ਦਾ ਜਿਹੜੀ 'ਚ ਆਪਾਂ ਪਹਿਲਾਂ ਸ਼ੁਰੂਆਤ ਕਰੀ ਆ। ਬਾਕੀ ਅੱਗੇ ਜਾ ਕੇ ਦੇਖਦੇ ਆ ਕਿੰਨਾ ਕੁਝ ਥੋੜਾ ਜਿਹਾ ਰਹਿ ਗਿਆ ਘੁੰਮਣ ਦਾ, ਉਹ ਘੁੰਮ ਕੇ ਫਿਰ ਚੱਲਦੇ ਆ ਜੀ ਆਪਣੇ ਘਰ ਵੱਲ।
ਸਨੇਕ।
ਦੇਖੀ ਜਾ ਚਿੜੀ ਇਹ ਕਿੱਡਾ ਮੋਟਾ। ਸਲਾਦ ਖਾਂਦੇ ਆ ਇਹ।
ਇਹਦਾ ਕਿੱਥੇ ਲਿਖਿਆ? ਛਿਪਕਲਾ ਨਹੀਂ ਹੈ ਬੇਟੇ। ਇਹਦੇ ਬਾਰੇ ਬਸ ਇਹ ਲਿਖਿਆ ਨਹੀਂ ਹੋਇਆ ਜੀ। ਲੱਗਦਾ ਤਾਂ ਇੱਦਾਂ ਇੱਦਾਂ ਗਿਰਗਟ ਹੁੰਦੇ ਨੇ ਜਿਹੜੇ ਰੰਗ ਬਦਲਦੇ ਨੇ। ਸਾਹਮਣੇ ਇੱਕ ਕੋਬਰਾ ਤੇ ਆ ਰਿਹਾ ਇੱਕ ਚਿੱਟਾ ਨੇ। ਇਹ ਕੋਈ ਪਾਣੀ ਵਾਲਾ ਜੀ, ਚੈਕਡ ਕੀਲਬੈਕ ਪਾਣੀ ਵਾਲਾ ਸੱਪ। ਪਤਾ ਜੀ ਸਾਰਾ ਚਿੜੀਆ ਘਰ ਲਿਆ ਘੁੰਮ ਛੱਤ ਵਾਲਾ, ਤੇ ਹੁਣ ਤਾਂ ਚੱਲਦੇ ਆ ਜੀ ਘਰ ਨੂੰ ਤੇ ਤਾਰ ਕੇ ਬੱਚਿਆਂ ਨੂੰ ਘਰ। ਉਹ ਤੋਂ ਬਾਅਦ ਪਹੁੰਚਦੇ ਆਪਣੀ ਦੁਕਾਨ ਤੇ। ਫਿਲਹਾਲ ਇੱਕ ਤਾਂ ਥੱਕ ਗਏ ਬਹੁਤ ਜ਼ਿਆਦਾ, ਇੱਕ ਹੁਣ ਗਰਮੀ ਵੀ ਬਹੁਤ ਲੱਗੀ ਲੱਗਣ ਜੀ। ਚਿੜੀਆ ਘਰ 'ਚ ਘੁੰਮਣ ਤੋਂ ਬਾਅਦ ਜੀ ਲੱਗੀ ਭੁੱਖ ਹੈ, ਕਿਉਂਕਿ ਬੱਚੇ ਨਾਲ ਹੈ ਨਾ। ਬਾਕੀ ਉੱਥੇ ਸੈਂਡਵਿਚ ਤਾਂ ਆਪਾਂ ਲਿਆ ਸੀ, ਪਰ ਸੈਂਡਵਿਚ ਇੰਨਾ ਵਧੀਆ ਨਹੀਂ ਸੀ, ਆਪਾਂ ਛੱਡਣਾ ਪਿਆ ਸਾਰਾ ਸੈਂਡਵਿਚ ਉਹ। ਤੇ ਫਿਲਹਾਲ ਆਪਾਂ ਆ ਗਏ ਆ ਜੀ ਹੁਣ ਆਰ ਕੇ ਢਾਬਾ। ਰੁਕਣਾ ਆਪਾਂ ਅੱਗੇ ਸੀ ਕਿਸੇ ਉਹ ਢਾਬੇ ਤੇ, ਪਰ ਬੱਚੇ ਕਹਿੰਦੇ ਨੇ ਵੀ ਭੁੱਖ ਜ਼ਿਆਦਾ ਲੱਗੀ ਹੋਈ ਹੈ। ਤੇ ਫਿਲਹਾਲ ਰੋਟੀ ਆ ਜੋ ਵੀ ਮ- ਲਾ ਲਓ ਆਰਡਰ ਕਰਦੇ ਆ, ਉਹ ਖਾ ਕੇ ਮਿਲਦੇ ਆ ਜਾ ਕੇ ਸਿੱਧਾ ਦੁਕਾਨ ਤੇ।